खड़े ट्राले में ठोक दिया बस वाले ने। रात भर से बस चल रही।
ਇਹ ਬੱਸ ਅੰਮ੍ਰਿਤਸਰ, ਹਰਿਦੁਆਰ ਤੋਂ ਅੰਮ੍ਰਿਤਸਰ ਜਾ ਰਹੀ ਸੀ, ਹਰਿਦੁਆਰ ਤੋਂ ਨਹੀਂ ਮਾਤਾ ਵੈਸ਼ਨੋ ਦੇਵੀ।
ਇੱਕ ਬੱਸ ਬੁਰੀ ਤਰ੍ਹਾਂ ਨਾਲ ਟੁੱਟ ਚੁੱਕੀ ਹੈ। ਇਹ ਬੱਸ ਸਵੇਰੇ ਹਾਦਸਾਗ੍ਰਸਤ ਹੋਈ ਹੈ। ਤੜਕੇ ਸਾਢੇ ਪੰਜ ਵਜੇ ਸਮਰਾਲਾ ਦੇ ਨੇੜਲੇ ਪਿੰਡ ਰੋਹੇਲਿਆਂ ਦੇ ਕੋਲ ਇਹ ਦਰਦਨਾਕ ਹਾਦਸਾ ਪੇਸ਼ ਆਇਆ। ਇੱਕ ਟੂਰਿਸਟ ਬੱਸ ਸੜਕ ਵਿਚਾਲੇ ਖੜੇ ਟਰਾਲੇ ਦੇ ਵਿੱਚ ਜਾ ਵੱਜੀ, ਜਿਸ ਕਰਕੇ ਦੋ ਲੋਕਾਂ ਦੀ ਮੌਤ ਹੋ ਗਈ, ਜਦੋਂ ਕਿ ਬਾਰਾਂ ਤੋਂ ਵੱਧ ਜ਼ਖਮੀ ਨੇ। ਮਰਨ ਵਾਲੀਆਂ ਦੋਨੋਂ ਮਹਿਲਾਵਾਂ ਨੇ। ਜ਼ਖਮੀਆਂ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਪਹੁੰਚਾਇਆ ਗਿਆ ਹੈ। ਜਾਣਕਾਰੀ ਮੁਤਾਬਿਕ ਅੱਠ ਮਈ ਨੂੰ ਇੱਕ ਮਹੀਨੇ ਦੇ ਲਈ ਇੰਦੌਰ ਤੋਂ ਇੱਕ ਬੱਸ ਚੱਲੀ ਸੀ, ਜਿਸ ਦੇ ਵਿੱਚ ਸੱਠ ਦੇ ਕਰੀਬ ਯਾਤਰੀ ਸਨ। ਇਹ ਟੂਰਿਸਟ ਬੱਸ ਧਾਰਮਿਕ ਯਾਤਰਾ ਤੇ ਨਿਕਲੀ ਸੀ, ਹਰਿਦੁਆਰ ਤੋਂ ਅੰਮ੍ਰਿਤਸਰ ਜਾ ਰਹੀ ਸੀ ਤੇ ਅਗਾਂਹ ਵੈਸ਼ਨੋ ਦੇਵੀ ਜਾਣਾ ਸੀ।
खड़े ट्राले में ठोक दिया बस वाले ने। रात भर से बस चल रही।
बस कहाँ से आ रही थी?
बस हरिद्वार से आ रही थी।
अ, तीर्थ से यात्री थे?
तीर्थ यात्री।
कितने लोग थे?
पचास लोग थे।
बड़े ट्राले में बजी?
हाँ।
ट्राला का सड़क के ऊपर था या नीचे था?
रोड के ऊपर ही था।
रोड के ऊपर था। अभी कितने यात्री इंजर्ड हुए हैं?
लगी है, थोड़ी थोड़ी लगी है सबको। बीस एक यात्री को लगी है।
अ, ठीक है सभी ज़्यादा सीरियस?
ठीक है, ज़्यादा किसी को नहीं लगी है।
डेथ?
आपको जाना कहाँ था?
Amritsar जा रहे थे हरिद्वार से।
बच्चे भी हैं?
बच्चे भी है।
बुजुर्ग?
बुजुर्ग भी है।
अभी आपके चोट लगी है?
कमर में लगी है।
कितने बजे हुआ था ये हादसा?
सुबह सुबह छः बजे हुआ, साढ़े पाँच बजे, पाँच पाँच बजे होंगे, ध्यान तो नहीं है, सभी नींद में थे।
क्या लगता है ड्राइवर को नींद वगैरह आ गई थी?
ड्राइवर को झपकी आ गई नींद की, रात भर से गाड़ी चला रहा, पेशाब करने के लिए भी नहीं रोका उसने गाड़ी।
ड्राइवर ठीक है?
ड्राइवर तो भग गया गाड़ी में से।
बस।
ਇਹ ਸਾਡੇ ਪਿੰਡ ਸਾਢੇ ਪੰਜ ਵਜੇ ਖੜ੍ਹੇ ਟਰੱਕ ਦੇ ਵਿੱਚ ਬੱਸ ਜਾਂਦੀ ਸੀਗੀ, ਸਿੱਧੀ ਟੱਕਰ ਵੱਜੀ ਅਤੇ ਸਾਡੇ ਪਿੰਡ ਕਾਫੀ ਆਵਾਜ਼ਾਂ ਆਈਆਂ, ਚੀਕਾਂ ਆਈਆਂ ਅਤੇ ਸਾਡਾ ਸਾਰਾ ਪਿੰਡ ਭੱਜਿਆ ਆਇਆ ਅਤੇ ਭੱਜ ਕੇ ਸਵਾਰੀਆਂ ਨੂੰ ਕੱਢਿਆ ਬਾਹਰ ਅਤੇ ਦੋ ਦੋ ਜਣਿਆਂ ਦੀ ਡੈੱਥ ਵੀ ਹੋ ਗਈ ਅਤੇ ਕਾਫੀ ਖਤਰਨਾਕ ਹਾਦਸਾ ਹੋਇਆ ਇਹ, ਯਾਨੀ ਕਿ ਕਾਫੀ ਜਣਿਆਂ ਦੇ
ਹੂੰ। ਕਿੰਨੇ ਕੁ ਬੰਦੇ ਲੱਗਦੇ ਸੀ ਬੱਸ ਤੁਹਾਡੇ, ਕਿੰਨੇ ਕੁ ਬੰਦੇ ਹੋਣਗੇ?
ਹੋਣਗੇ ਵੀਰੇ ਪੰਜਾਹ ਸੱਠ ਬੰਦੇ।
ਇਹ ਨਾ ਜੀ ਇੱਕ ਟੂਰਿਸਟ ਵਾਸੀ ਐਮਪੀ ਤੋਂ ਇਹ ਧਾਰਮਿਕ ਯਾਤਰਾ ਤੇ ਆਏ ਸੀ, ਜਿਹੜਾ ਇੱਕ ਟਰਾਲਾ ਖਰਾਬ ਹੋਣ ਕਰਕੇ ਇੱਥੇ ਖੜਾ ਸੀ, ਉਹਦੇ ਵਿੱਚ ਸਵੇਰੇ ਸਾਢੇ ਪੰਜ ਵਜੇ ਜਿਹੜਾ ਰੋਡ ਐਕਸੀਡੈਂਟ ਹੋਇਆ, ਉਹਦੇ ਵਿੱਚ ਦੋ ਕੈਜੂਅਲਟੀ ਹੋਈ ਹੈ, ਦੋ ਲੇਡੀ ਦੀ ਡੈਥ ਹੋਈ ਹੈ ਤੇ ਬਾਰਾਂ ਕੁ ਬੰਦੇ ਦੇ ਲੱਗੇ ਇੰਜਰਡ ਹੋਏ।
ਇਹ ਕਿੱਥੇ ਨੂੰ ਜਾ ਰਹੀ ਸੀ ਬੱਸ ਜੀ?
ਇਹ ਬੱਸ ਅੰਮ੍ਰਿਤਸਰ, ਹਰਿਦੁਆਰ ਤੋਂ ਅੰਮ੍ਰਿਤਸਰ ਜਾ ਰਹੀ ਸੀ, ਹਰਿਦੁਆਰ ਤੋਂ ਨਹੀਂ ਮਾਤਾ ਵੈਸ਼ਨੋ ਦੇਵੀ।
ਜਿਹੜਾ ਟਰਾਲਾ ਸੀਗਾ ਜੀ, ਇਹਦਾ ਕੋਈ ਫੜਿਆ ਗਿਆ ਬੰਦਾ ਕਿ ਰੋਡ ਤੇ ਦੱਸਿਆ ਵਾ?
ਨਹੀਂ, ਹਜੇ ਡਰਾਈਵਰ ਇਹਦਾ ਭੱਜਿਆ ਆ, ਟਰਾਲਾ ਰੋਡ ਤੇ ਖਰਾਬ ਹੋਇਆ ਖੜਾ ਸੀ।